ਜੰਮੂ ਕਸ਼ਮੀਰ ਵਿੱਚ ਸੁਰੱਖਿਆ ਬਲਾਂ ਨੇ 3 ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਹੈ। ਕੁਪਵਾੜਾ ਦੇ ਵਿੱਚ 2 ਵੱਖ-ਵੱਖ ਥਾਵਾਂ ਤੇ 3 ਅੱਤਵਾਦੀ ਮਾਰੇ ਗਏ ਨੇ। ਜਾਣਕਾਰੀ ਮੁਤਾਬਕ ਸੁਰੱਖਿਆ ਬਲਾਂ ਨੇ ਕੁਪਵਾੜਾ ਦੇ ਤੰਗਧਾਰ ਵਿੱਚ 1 ਅਤੇ ਮਾਛਲ ਦੇ ਵਿੱਚ 2 ਅੱਤਵਾਦੀ ਮਾਰ ਮੁਕਾਏ ਨੇ। ਇਲਾਕੇ ਦੇ ਵਿੱਚ ਹੋਰ ਵੀ ਦਹਿਸ਼ਤਗਰਦ ਲੁਕੇ ਹੋਣ ਦਾ ਖਦਸ਼ਾ ਹੈ, ਜਿਸ ਕਾਰਨ ਤਲਾਸ਼ੀ ਅਭਿਆਨ ਜਾਰੀ ਹੈ। ਉੱਥੇ ਹੀ ਰਾਜੌਰੀ ਵਿੱਚ ਵੀ ਅੱਤਵਾਦੀਆਂ ਤੇ ਸੈਨਾ ਵਿਚਕਾਰ ਮੁੱਠਭੇੜ ਜਾਰੀ ਹੈ। ਸੋ ਜੰਮੂ ਕਸ਼ਮੀਰ ਤੋਂ ਵੱਡੀ ਖਬਰ, ਜਿੱਥੇ ਸੁਰੱਖਿਆ ਬਲਾਂ ਨੇ 3 ਅੱਤਵਾਦੀ ਢੇਰ ਕਰ ਦਿੱਤੇ ਨੇ। ਕੁਪਵਾੜਾ ਦੇ ਵਿੱਚ 2 ਵੱਖ-ਵੱਖ ਥਾਵਾਂ ਤੇ 3 ਅੱਤਵਾਦੀ ਮਾਰ ਮੁਕਾਏ ਗਏ ਨੇ। ਤੰਗਧਾਰ ਵਿੱਚ 1, ਮਾਛਿਲ ਦੇ ਵਿੱਚ 2 ਅੱਤਵਾਦੀ ਮਾਰੇ ਗਏ ਨੇ, ਜਦਕਿ ਰਾਜੌਰੀ ਦੇ ਵਿੱਚ ਅੱਤਵਾਦੀਆਂ ਅਤੇ ਸੈਨਾ ਵਿਚਕਾਰ ਮੁੱਠਭੇੜ ਜਾਰੀ ਹੈ। ਜੰਮੂ ਕਸ਼ਮੀਰ ਵਿੱਚ ਸੁਰੱਖਿਆ ਬਲਾਂ ਨੇ 3 ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਹੈ। ਕੁਪਵਾੜਾ ਦੇ ਵਿੱਚ 2 ਵੱਖ-ਵੱਖ ਥਾਵਾਂ ਤੇ 3 ਅੱਤਵਾਦੀ ਮਾਰੇ ਗਏ ਨੇ। ਜਾਣਕਾਰੀ ਮੁਤਾਬਕ ਸੁਰੱਖਿਆ ਬਲਾਂ ਨੇ ਕੁਪਵਾੜਾ ਦੇ ਤੰਗਧਾਰ ਵਿੱਚ 1 ਅਤੇ ਮਾਛਲ ਦੇ ਵਿੱਚ 2 ਅੱਤਵਾਦੀ ਮਾਰ ਮੁਕਾਏ ਨੇ। ਇਲਾਕੇ ਦੇ ਵਿੱਚ ਹੋਰ ਵੀ ਦਹਿਸ਼ਤਗਰਦ ਲੁਕੇ ਹੋਣ ਦਾ ਖਦਸ਼ਾ ਹੈ, ਜਿਸ ਕਾਰਨ ਤਲਾਸ਼ੀ ਅਭਿਆਨ ਜਾਰੀ ਹੈ। ਉੱਥੇ ਹੀ ਰਾਜੌਰੀ ਵਿੱਚ ਵੀ ਅੱਤਵਾਦੀਆਂ ਤੇ ਸੈਨਾ ਵਿਚਕਾਰ ਮੁੱਠਭੇੜ ਜਾਰੀ ਹੈ। ਸੋ ਜੰਮੂ ਕਸ਼ਮੀਰ ਤੋਂ ਵੱਡੀ ਖਬਰ, ਜਿੱਥੇ ਸੁਰੱਖਿਆ ਬਲਾਂ ਨੇ 3 ਅੱਤਵਾਦੀ ਢੇਰ ਕਰ ਦਿੱਤੇ ਨੇ। ਕੁਪਵਾੜਾ ਦੇ ਵਿੱਚ 2 ਵੱਖ-ਵੱਖ ਥਾਵਾਂ ਤੇ 3 ਅੱਤਵਾਦੀ ਮਾਰ ਮੁਕਾਏ ਗਏ ਨੇ। ਤੰਗਧਾਰ ਵਿੱਚ 1, ਮਾਛਿਲ ਦੇ ਵਿੱਚ 2 ਅੱਤਵਾਦੀ ਮਾਰੇ ਗਏ ਨੇ, ਜਦਕਿ ਰਾਜੌਰੀ ਦੇ ਵਿੱਚ ਅੱਤਵਾਦੀਆਂ ਅਤੇ ਸੈਨਾ ਵਿਚਕਾਰ ਮੁੱਠਭੇੜ ਜਾਰੀ ਹੈ।